ਪਿਛਲੇ ਕੁਝ ਦਿਨਾਂ ਤੋਂ ਜਿਵੇਂ ਕਿ ਆਪਾਂ ਦੇਖ ਹੀ ਰਹੇ ਆ ਕਿ ਮੀਂਹ ਬਹੁਤ ਜ਼ੋਰਾਂ ਤੇ ਪੈ ਰਹੇ ਨੇ ਲਗਾਤਾਰ ਪੈ ਰਹੇ ਨੇ ਔਰ ਸਿਰਫ ਪੰਜਾਬ ਦੇ ਵਿੱਚ ਹੀ ਨਹੀਂ ਪੰਜਾਬ ਦੇ ਨਾਲ ਲੱਗਦੇ ਪਹਾੜੀ ਇਲਾਕਿਆਂ ਦੇ ਵਿੱਚ ਵੀ ਕਾਫੀ ਬਾਰਿਸ਼ਾਂ ਨੇ ਜਿਹੜੀਆਂ ਉਹ ਪਿਛਲੇ ਕਈ ਦਿਨਾਂ ਤੋਂ ਪੈ ਰਹੀਆਂ ਨੇ ਮੌਨਸੂਨ ਬਹੁਤ ਜ਼ਿਆਦਾ ਹੋ ਰਿਹਾ ਹੈ ਜਿਸ ਦੀ ਵਜ੍ਹਾ ਕਰਕੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਵਾਲੇ ਹਾਲਾਤ ਨੇ ਜਿਹੜੇ ਉਹ ਬਣੇ ਪਏ ਨੇ ਸਪੈਸੀਫਿਕਲੀ ਜੇ ਆਪਾਂ ਗੱਲ ਕਰੀਏ ਤਾਂ ਤਰਨਤਾਰ ਅੰਮ੍ਰਿਤਸਰ ਤੇ ਅਗੋਂ ਹੁੰਦੇ ਹੋਏ ਜੋ ਫਿਰੋਜ਼ਪੁਰ ਫਾਜ਼ਲ ਕਾਬੂਤੀ ਸਾਈਡ ਹੈ ਜਿਹੜੀ ਯਾਨੀ ਕਿ ਸਤਨੁਜ ਔਰ ਬਿਆਸ ਦਾ ਮੇਨ ਲੀਅਰ ਔਰ ਕੁਛ ਜੋਕਾ ਗਰਦਾ ਏਰੀਆ ਉੱਥੇ ਵੀ ਹੜਾ ਵਰਗੇ ਹਾਲਾਤ ਨੇ ਜਿਹੜੇ ਉਬਨੇ ਪਏ ਨੇ ਵੈਸੇ ਤਾਂ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਸਿਵਲ ਪੁਲਿਸ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਸਾਰੇ ਕੁਖਤਾ ਪ੍ਰਬੰਧ ਨੇ ਜਿਹੜੇ ਉਹ ਕੀਤੇ ਗਏ ਨੇ ਪਰ ਮੈਂ ਇਹ ਮੰਨ ਕੇ ਚੱਲਦਾ ਕਿ ਇਹ ਸਿਰਫ ਔਰ ਸਿਰਫ ਸਰਕਾਰਾਂ ਦੀ ਹੀ ਜ਼ਿੰਮੇਵਾਰੀ ਨੀ ਹੁੰਦੀ ਇਹਦੇ ਨਾਲ ਨਾਲ ਆਪਣੀ ਸਾਰਿਆਂ ਦੀ ਖਾਸ ਤੌਰ ਤੇ ਆਵਾਜ਼ੀ ਪਾਰਟੀ ਦੇ ਜਿਹੜੇ ਵਰਕਰਸ ਵੋਲੰਟੀਅਰਸ ਲੀਡਰਸ ਆਪਣੀ ਸਾਰਿਆਂ ਦੀ ਵੀ ਉਨੀ ਹੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਜਿੰਨਾ ਇਲਾਕਿਆਂ ਦੇ ਵਿੱਚ ਪਾਣੀ ਦੀ ਮਾਰ ਪੈ ਰਹੀ ਹੈ ਉਹਨਾਂ ਇਲਾਕਿਆਂ ਦੇ ਵਿੱਚ ਆਪਾਂ ਆਪਦੀ ਨਿੱਜੀ ਔਰ ਆਪਦੀ ਸਮਾਜਿਕ ਜ਼ਿੰਮੇਵਾਰੀ ਸਮਝਦੇ ਹੋਏ ਸਾਡੇ ਆਵਾਜ਼ੀ ਪਾਰਟੀ ਦੇ ਸਾਰੇ ਵਰਕਰ ਚਾਹੇ ਕੋ ਵੱਡਾ ਛੋਟਾ ਇਹਨਾਂ ਇਲਾਕਿਆਂ ਦੇ ਵਿੱਚ ਜਿੱਥੇ-ਜਿੱਥੇ ਵੀ ਇਹ ਸ਼ੰਕਾ ਬਣੀ ਹੋਈ ਹੈ ਖੜਾਂ ਦੀ ਜਾਂ ਆਲਰੇਡੀ ਮਾਰ ਪਈ ਹੋਈ ਹੈ ਉੱਥੇ ਜ਼ਰੂਰ ਗਰਾਊਂਡ ਦੇ ਉੱਪਰ ਪਹੁੰਚਣਾ ਔਰ ਜਿਸ ਤਰੀਕੇ ਨਾਲ ਵੀ ਉਹ ਮਦਦ ਕਰ ਸਕਦੇ ਨੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਲੋਕਾਂ ਨੂੰ ਬਚਾਉਣ ਦੇ ਲਈ ਉਹਨਾਂ ਦੇ ਘਰਾਂ ਪਰਿਵਾਰਾਂ ਨੂੰ ਬਚਾਉਣ ਦੇ ਲਈ ਉਹਨਾਂ ਦੇ ਡੰਗਰ ਪਸ਼ੂਰ ਨੂੰ ਬਚਾਉਣ ਦੇ ਲਈ ਸੋ ਤੁਸੀਂ ਤੇਰੀ ਸਾਰੇ ਤੁਹਾਨੂੰ ਅਪੀਲ ਹੈ ਬੇਨਤੀ ਹੈ ਕਿ ਆਪ ਇਹਨੂੰ ਆਪਣੀ ਨੈਤਿਕ ਔਰ ਸਮਾਜਿਕ ਜ਼ਿੰਮੇਵਾਰੀ ਸਮਝਦੇ ਹੋਏ ਸਾਰੇ ਸਾਥੀ ਆਪਾਂ ਉੱਥੇ ਪਹੁੰਚੀਏ ਤੇ ਜੋ ਵੀ ਜਿੰਨਾ ਵੀ ਮਦਦ ਕਰ ਸਕਦਾ ਹੈ ਉਹਨਾਂ ਇਲਾਕੇ ਦੇ ਵਿੱਚ ਫਸੇ ਹੋਏ ਲੋਕਾਂ ਦੀ ਉਹਨਾਂ ਦੀ ਮਦਦ ਆਪਾਂ ਦੇ ਨਾਲ ਦੇ ਹਾਜ਼ਰ ਦੇ ਉੱਪਰ ਕਹੀਏ ਸੋ ਇਹਨਾਂ ਨੂੰ ਸਾਰਿਆਂ ਨੂੰ ਕਹਿੰਦੀ ਸੀ ਬਹੁਤ ਬਹੁਤ ਧੰਨਵਾਦ ਜੈ ਹਿੰਦ ਇਨਕਲਾਬ ਜਿੰਦਾਬਾਦ